ਸਭ ਤੋਂ ਪਹਿਲਾ ਹੈ ਮਿੱਠਾ ਬੋਲਣਾ। ਭਾਈ ਮਿੱਠਾ ਬੋਲੋ। ਫਿੱਕਾ ਬੋਲ ਕੇ ਆਪਣੇ ਨੂੰ ਵੀ ਦੁਸ਼ਮਣ ਬਣਾ ਲੈਂਦਾ ਹੈ ਤੇ ਮਿੱਠਾ ਬੋਲ ਕੇ ਦੁਸ਼ਮਣ ਵੀ ਮਿੱਤਰ ਬਣ ਜਾਂਦੇ ਹੈ। ਦੂਸਰਾ ਹੈ ਨਿਵ ਚੱਲਣਾ। ਸਾਧ ਸੰਗਤ, ਨਿਵ ਚੱਲਣ ਦਾ ਮਤਲਬ ਕੀ ਹੈ? ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਿਸਾਵੈ, ਨਾਨਕ ਇਹਾਂ ਮੁਕਤ ਆਗੈ ਸੁਖ ਪਾਵੈ। ਮਿੱਠਾ ਬੋਲਣਾ, ਕੌੜਾ ਨਹੀਂ ਬੋਲਣਾ। ਹੁਣ ਇੱਕ ਕੌੜਾ ਬੋਲਦੇ, ਇੱਕ ਮਿੱਠਾ ਬੋਲਦੇ ਆ। ਇਸੇ ਤਰ੍ਹਾਂ ਇੱਕ ਮਾੜਾ ਲਿਖਦੇ ਆ, ਇੱਕ ਚੰਗਾ ਲਿਖਦੇ ਆ। ਧਿਆਨ ਨਾਲ ਕਰਨਾ, ਕੌੜਾ ਬੋਲਣਾ ਵੀ ਮਾੜਾ ਤੇ ਮਾੜਾ ਲਿਖਣਾ ਵੀ ਮਾੜਾ। ਦਾਸ ਕਈ ਵਾਰ ਬੇਨਤੀ ਕਰਦਾ ਹੈ, ਜਿਹੜਾ ਸ਼ਸਤਰ ਹੈ, ਹਥਿਆਰ ਹੈ, ਇਹਦਾ ਵਾਰ ਜਿਹੜਾ ਹੈ ਠੀਕ ਹੈ, ਕਈ ਵਾਰ ਬਹੁਤ ਦੂਰ ਤੱਕ ਲੰਮੇ ਸਮੇਂ ਤੇ ਜਾਂਦਾ, ਪਰ ਫੇਰ ਵੀ ਕਿਸੇ ਸਮੇਂ ਖਤਮ ਹੋ ਜਾਂਦਾ। ਪਰ ਜਿਹੜਾ ਫਿੱਕਾ ਮਾੜਾ ਲਿਖਣਾ ਹੈ ਨਾ, ਇਹ ਉਹਦੇ ਤੋਂ ਖਤਰਨਾਕ ਹੈ ਸਾਸੇ। ਇਹ ਲਗਾਤਾਰ ਜੀਵਨ ਬਰਬਾਦ ਕਰਦਾ ਸਾਰੇ, ਲਗਾਤਾਰ ਜੀਵਨ ਬਰਬਾਦ। ਭਾਈ ਸਾਹਿਬ ਭਾਈ ਡਾਕਟਰ ਵੀਰ ਸਿੰਘ ਜੀ ਕਹਿੰਦੇ ਲਿਖਣ ਵਾਲਿਆਂ ਨੂੰ, ਪਿਆਰਿਓ ਤੁਸੀਂ ਲਿਖਦੇ ਹੋ ਨਾ, ਲਿਖਣ ਨੂੰ ਤਾਂ ਜੋ ਮਰਜ਼ੀ ਕੋਈ ਲਿਖੀ ਜਾਵੇ, ਕਿਉਂਕਿ ਕਈ ਵਾਰ ਆਪ ਜੀ ਸੁਣਦੇ ਹੀ ਹੋ ਬਸ, ਪਰ ਨਹੀਂ, ਕਹਿੰਦੇ ਲਿਖੋ। ਪਰ ਭਾਈ ਸਾਹਿਬ ਡਾਕਟਰ ਵੀਰ ਸਿੰਘ ਜੀ ਕਹਿੰਦੇ, ਸੁਣ ਤੂੰ ਲਿਖਣ ਹਾਰਿਆ ਐਸਾ ਕੁਝ ਨਾ ਲਿਖ, ਜਿਸ ਨੂੰ ਪੜ੍ਹਨੇ ਤੇ ਜਗਤ ਵਧੇ ਪਾਪ ਅਰ ਦੁੱਖ। ਜਿਹਨੂੰ ਪੜ੍ਹਨ ਤੇ ਸੰਸਾਰ ਤੇ ਪਾਪ ਤੇ ਦੁੱਖ ਵੱਧ ਜਾਣ, ਉਹ ਨਾ ਲਿਖ। ਬੋ ਮਿੱਠਾ ਵੀ ਬੋਲ ਤੇ ਲਿਖ ਵੀ ਮਿੱਠਾ, ਲਿਖ ਵੀ ਚੰਗਾ। ਸੁਣ ਤੂੰ ਲਿਖਣ ਹਾਰਿਆ ਐਸਾ ਕੁਝ ਨਾ ਲਿਖ, ਜਿਸ ਨੂੰ ਪੜ੍ਹਨੇ ਤੇ ਜਗਤ ਵਧੇ ਪਾਪ ਅਰ ਦੁੱਖ। ਜਗਤ ਜਲੰਦੇ ਦੀ ਮਲਮ ਲਿਖਤ ਬਣੇ ਸੋ ਲਿਖ। ਉਹ ਲਿਖ ਜਿਹੜੀ ਜਗਤ ਜਲ ਰਿਹਾ ਹੈ ਇਹਦੀ ਮਲਮ ਬਣ ਜਾਵੇ, ਜ਼ਖਮ ਹਟ ਜਾਣ। ਦਿਲ ਦੁਨੀਆ ਦੇ ਭੁੱਜ ਰਹੇ। ਵੇਖੋ ਕਹਿੰਦੇ ਸੰਸਾਰ ਜਲ ਰਿਹਾ ਹੈ, ਦਿਲ ਭੁੱਜ ਰਹੇ ਨੇ। ਦਿਲ ਦੁਨੀਆ ਦੇ ਭੁੱਜ ਰਹੇ, ਰਹੇ ਹਨ ਤਨ ਕਬਾਬ। ਅੰਮ੍ਰਿਤ ਛੱਟੇ ਲੇਖ ਲਿਖ, ਕੁਝ ਦੁੱਖ ਘਟੇ ਮਨੁੱਖ। ਕਹਿੰਦੇ ਤੇਰੇ ਲਿਖਣ ਦੇ ਵਿੱਚ ਅੰਮ੍ਰਿਤ ਭਾਵ ਐਸਾ ਪਿਆਰ ਦੇ ਬਚਨ ਤੂੰ ਲਿਖ, ਕੀ ਹੋਏਗਾ ਇਹਦੇ ਨਾਲ ਕਿ ਦੁਨੀਆ ਦੇ ਕੁਛ ਦੁੱਖ ਘਟਣ। ਅੰਮ੍ਰਿਤ ਛੱਟੇ ਲੇਖ ਲਿਖ, ਕੁਝ ਦੁੱਖ ਘਟੇ ਮਨੁੱਖ। ਪਿਆਰੇ ਮਹਾਪੁਰਸ਼ਾਂ ਦੇ ਬਚਨ, katha ਦੇ, Kirtan ਦੇ, ਪੁਸਤਕਾਂ, aatam marag ਮੈਗਜ਼ੀਨ, ਇਹ ਮਲਮ ਤੇ ਇਹ ਜ਼ਖਮਾਂ ਤੇ ਮਲਮ ਲੱਗਦੀ ਹੈ, ਜੀਵਨ ਬਦਲਦਾ ਹੈ। ਇੱਕ ਇੱਕ ਪਿਆਰਾ ਬਚਨ ਹੈ ਸਤਿਪੁਰਸ਼ਾਂ ਦਾ ਸਾਧ ਸੰਗਤ ਜੀ, ਕੋਈ ਵੀ ਪੜ੍ਹ ਲੇ ਕਿਸੇ ਮਜ਼ਹਬ ਦਾ, ਕਿਉਂਕਿ ਸਤਿਗੁਰੂ ਦੇ ਬਚਨ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ, ਤੇ ਮਹਾਂਪੁਰਸ਼ਾਂ ਨੇ ਉਹੀ ਬਚਨ ਉਹੀ ਉਪਦੇਸ਼ ਸੰਸਾਰ ਤੇ ਦਿੱਤਾ ਪਿਆਰਿਓ। ਹੁਣ ਸੱਚੇ ਪਾਤਸ਼ਾਹ ਨੇ ਕਿਹਾ ਕਿ ਤਮੋ ਗੁਣ ਰਜੋਗੁਣ ਦਾ ਤਿਆਗ ਕਰੋ, ਸਤੋ ਗੁਣ ਧਾਰਨ ਕਰੋ। ਅੱਗੇ ਹੁਣ ਬਚਨ ਸੱਚੇ ਪਾਤਸ਼ਾਹ ਕੁਛ ਕਰਦੇ ਆ, ਕਹਿੰਦੇ ਭਾਈ ਐ ਪਿਆਰਿਓ ਗੁਰਸਿੱਖੋ, ਇਸਤਰੀ ਦਾ ਸਤਿਕਾਰ ਕਰਨਾ, ਨਿਰਾਦਰ ਨਹੀਂ ਕਰਨਾ। ਜਿਸ ਦੇਸ਼ ਵਿੱਚ, ਜਿਸ ਮਜ਼ਹਬ ਦੇ ਵਿੱਚ ਸਾਧ ਸੰਗਤ ਜੀ ਗੁਰੂ ਦਾ ਸਤਿਕਾਰ ਨਾ ਹੋਵੇ, ਸੰਤਾਂ ਦਾ ਸਤਿਕਾਰ ਨਾ ਹੋਵੇ, ਇਸਤਰੀ ਦਾ ਸਤਿਕਾਰ ਨਾ ਹੋਵੇ, ਬੇਦੋਸ਼ੀਆਂ ਦੇ ਉੱਤੇ ਜ਼ੁਲਮ ਹੋਣ, ਉਹ ਰਾਜ ਕਦੀ ਨਹੀਂ ਰਿਹਾ ਕਰਦੇ, ਉਹ ਰਾਜ ਖਤਮ ਹੋ ਜਾਇਆ ਕਰਦੇ। ਸਾਧ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਬਰਾਬਰਤਾ ਹੈ, ਇੱਕ ਸੰਗਤ ਇੱਕ ਪੰਗਤ, ਮਾਈ ਭਾਈ ਸਭ ਬਰਾਬਰ ਬੈਠਦੇ ਆ ਸਾਧ ਸੰਗਤ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਸਤਰੀ ਦਾ ਸਤਿਕਾਰ ਆਪਣੀ ਵਡਿਆਈ ਨਹੀਂ ਚਾਹੁਣੀ। ਮਨੁੱਖ ਹੀ ਕਰਦਾ ਹੈ, ਦੂਸਰੇ ਦੀ ਨਿੰਦਿਆ ਸੁਣ ਕੇ ਖੁਸ਼ ਹੋਏਗਾ, ਆਪਣੀ ਵਡਿਆਈ ਸੁਣ ਕੇ। ਜੇ ਤੇ ਕੋਈ ਨਿੰਦਿਆ ਤੇ ਕਰੇਗਾ ਉਹ ਕਹਿੰਦਾ ਸੁਣਨਾ ਨਹੀਂ ਚਾਹੁੰਦਾ, ਜੇ ਕੋਈ ਵਡਿਆਈ ਕਰੇ ਬਾਰ-ਬਾਰ ਕੀ ਕਹਿੰਦੇ ਸੀ ਕਹਿੰਦੇ, ਆਪਣੀ ਵਡਿਆਈ ਨਾ ਚਾਹੋ। ਜੇ ਤੁਹਾਡੀ ਵਡਿਆਈ ਹੁੰਦੀ ਹੈ ਤੋ ਦਾ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣਾ ਮੇਰਾ। ਸੱਚੇ ਪਾਤਸ਼ਾਹ ਇਹ ਆਪ ਜੀ ਦੀ ਕਿਰਪਾ ਹੈ, ਮੇਰੀ ਵਡਿਆਈ ਨਹੀਂ, ਆਪ ਜੀ ਦੀ ਵਡਿਆਈ ਹੈ। ਫਿਰ ਮਹਾਰਾਜ ਕਹਿੰਦੇ ਭਾਈ ਸਾਦਾ ਸਵਸ ਭੋਜਨ ਖਾਓ ਤੁਸੀਂ, ਇਹ ਸ਼ਾਂਤਗੀ ਗੁਣ ਹੈ। ਹੁਣ ਇਹ ਹੈ ਵੀ ਕਿਵੇਂ ਪਤਾ ਲੱਗੇ ਕਿ ਸਾਡੇ ਅੰਦਰ ਤਾਮਸੀ ਗੁਣ ਪ੍ਰਧਾਨ ਹੈ ਕਿ ਰਾਜਸੀ ਹੈ ਕਿ ਸ਼ਾਂਤਗੀ ਹੈ। ਸਾਧ ਸੰਗਤ ਧਿਆਨ ਦੇਣਾ, ਆਪੇ ਹੀ ਆਪਣੇ ਵਿਚਾਰ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਉੱਥੇ ਪੰਚਮ ਪਾਤਸ਼ਾਹ ਕਹਿੰਦੇ ਤੁਸੀਂ ਬੈਠ ਕੇ ਵਿਚਾਰ ਕਰੋ। ਜੇ ਮਨ ਬਾਣੀ ਵਿੱਚ ਬਿਲਕੁਲ ਨਹੀਂ ਲੱਗਦਾ ਤੇ ਤਾਮਸੀ ਗੁਣ ਪ੍ਰਧਾਨ ਹੈ ਸਾਡੇ ਅੰਦਰ, ਤਾਂ ਨਹੀਂ ਮਨ ਲੱਗ ਰਿਹਾ। ਜੇ ਮਨ ਕਦੇ ਟਿਕ ਜਾਂਦਾ ਕਦੇ ਨਹੀਂ, ਤੇ ਹੁਣ ਥੋੜਾ ਫਰਕ ਪਿਆ, ਰਾਜਸੀ ਗੁਣ ਪ੍ਰਧਾਨ ਹੈ। ਜੇ ਇੱਕ ਮਨ ਹੋ ਕੇ ਵਕਤਾ ਨੂੰ ਸੁਣ ਕੇ ਵਿਚਾਰਦਾ, ਮਨ ਟਿਕ ਜਾਂਦਾ ਹੈ, ਰਸ ਵਿੱਚ ਆ ਜਾਂਦਾ ਹੈ, ਤੇ ਸਮਝੋ ਕਿ ਸ਼ਾਂਤਗੀ ਗੁਣ ਪ੍ਰਧਾਨ ਹੈ। ਫੇਰ ਸਾਧ ਸੰਗਤ ਅੱਗੇ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ।